ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤਿਸਨੋ ਸੰਸਾਰੀ। ਕਲਯੁਗ ਪੀੜੀ ਸੋਢੀਆਂ ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਕਰਤਾਰਪੁਰ ਦੀ ਜੰਗ ਜੰਗ ਜਿੱਤ ਕੇ ਕੁਤਬ ਖਾਂ ਕਾਲੇ ਖਾਂ ਦਾ ਉਧਾਰ ਕਰਕੇ ਮਹਾਰਾਜ ਜੀ ਆਖਦੇ ਨੇ, ਹੁਣ ਅਸੀਂ ਇੱਥੋਂ ਕੀਰਤਪੁਰ ਨੂੰ ਚੱਲੇ ਆਂ, ਸਾਰੀਆਂ ਸੰਗਤਾਂ ਤਿਆਰ ਹੋ ਜਾਣ। ਧੀਰਮਲ ਨੇ ਬਾਦਸ਼ਾਹ ਨੂੰ ਚਿੱਠੀ ਲਿਖੀ। ਜਦੋਂ ਮਹਾਰਾਜ ਜੀ ਕੀਰਤਪੁਰ ਚਲੇ ਗਏ ਤਾਂ ਬਾਬਾ ਧੀਰਮਲ ਜੀ ਬਾਦਸ਼ਾਹ ਨੂੰ ਚਿੱਠੀ ਲਿਖਦਾ ਵੀ ਮੇਰਾ ਬਾਬਾ ਗੁਰੂ ਹਰਗੋਬਿੰਦ ਜੀ ਕਰਤਾਰਪੁਰ ਛੱਡ ਕੇ ਕੀਰਤਪੁਰ ਚਲੇ ਗਏ ਨੇ। ਮੈਂ ਆਪ ਜੀ ਦਾ ਉਸੇ ਤਰ੍ਹਾਂ ਹੀ ਤਾਬਿਆਦਾਰ ਹਾਂ ਜਿਸ ਤਰ੍ਹਾਂ ਹੋਰ ਸਾਰੀ ਪਰਜਾ। ਆਪ ਜੀ ਨੇ ਮਿਹਰ ਦੀ ਨਜ਼ਰ ਰੱਖਣੀ। ਇਹ ਚਿੱਠੀ ਧੀਰਮਲ ਨੇ ਆਪਣੇ ਆਦਮੀ ਦੇ ਹੱਥ ਬਾਦਸ਼ਾਹ ਪਾਸ ਲਾਹੌਰ ਭੇਜੀ। ਵਜ਼ੀਰ ਖਾਂ ਧੀਰਮਲ ਨੂੰ ਲਿਖਦਾ ਚਿੱਠੀ ਪੜ੍ਹ ਕੇ ਕਿ ਬਾਦਸ਼ਾਹ ਨੇ ਅੱਗੇ ਤੋਂ ਗੁਰੂ ਜੀ ਨਾਲ ਵੈਰ ਭਾਵ ਕਰਨਾ ਛੱਡ ਦਿੱਤਾ। ਹੁਣ ਤੁਸੀਂ ਵੀ ਆਪਣੇ ਗੁਰੂ ਬਾਬਾ ਜੀ ਦੇ ਅਨੁਸਾਰੀ ਬਣ ਕੇ ਰਹਿਣਾ ਕਰੋ, ਘਰ ਵਿੱਚ ਫਾਟਕ ਨਹੀਂ ਪਾਉਣਾ। ਚੰਗਾ ਤੇ ਬੜਾ ਖੁਸ਼ ਹੋਇਆ ਕਿ ਬਾਦਸ਼ਾਹ ਨੇ ਗੁਰੂ ਘਰ ਨਾਲ ਵੈਰ ਕਰਨਾ ਛੱਡ ਦਿੱਤਾ। ਕੀਰਤਪੁਰ ਵਿੱਚ ਗੁਰੂ ਜੀ ਦੀਵਾਨ ਲਗਾ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦਿੰਦੇ।
ਕਦੀ ਕਦੀ ਸ਼ਿਕਾਰ ਜਾ ਕੇ ਪੰਛੀ ਮਿਰਗਾਂ ਦਾ ਸ਼ਿਕਾਰ ਕਰਕੇ ਲਿਆਉਂਦੇ। ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਸਾਰੀ ਸੰਗਤ ਆਉਂਦੀ। ਮਨਪਸੰਦ ਬਹੁਤ ਧਨ ਲਿਆ ਕੇ ਭੇਟਾ ਕਰਦੇ। ਰਾਤ ਦਿਨ ਗੁਰੂ ਜੀ ਦਾ ਬੜਾ ਭਾਰੀ ਲੰਗਰ ਚੱਲਦਾ। ਸੰਗਤਾਂ ਦੀ ਆਵਾਜਾਈ ਨਾਲ ਗੁਰੂ ਜੀ ਦੇ ਦਰਬਾਰ ਵਿੱਚ ਸਦਾ ਹੀ ਮੇਲਾ ਲੱਗਾ ਰਹਿੰਦਾ। ਸੰਗਤ ਕਥਾ ਕੀਰਤਨ ਅਤੇ ਗੁਰੂ ਦਰਸ਼ਨਾਂ ਦਾ ਲਾਭ ਉਠਾ ਕੇ ਆਨੰਦ ਹੁੰਦੀ। ਇੱਕ ਦਿਨ ਗੁਰੂ ਜੀ ਦੇ ਦਰਬਾਰ ਵਿੱਚ ਦੋ ਸਿੱਖ ਆਏ ਤੇ ਆਪਣੀ ਸੰਗਤ ਵੱਲੋਂ ਇੱਕ ਚਿੱਠੀ ਗੁਰੂ ਜੀ ਨੂੰ ਦਿੱਤੀ। ਉਸ ਚਿੱਠੀ ਵਿੱਚ ਸੰਗਤ ਨੇ ਲਿਖਿਆ ਹੋਇਆ ਸੀ ਕਿ ਸਤਿਗੁਰ ਜੀਓ, ਆਪ ਜੀ ਦੇ ਪ੍ਰੇਮ ਵਸ ਹੋ ਸਾਡੇ ਨਗਰ ਦੇ ਲੋਕ ਆਪ ਜੀ ਨੂੰ ਬਹੁਤ ਯਾਦ ਕਰਦੇ ਨੇ। ਆਪ ਕਿਰਪਾ ਕਰਕੇ ਸਾਡੇ ਨਗਰ ਚਰਨ ਪਾ ਕੇ ਸੰਗਤ ਨੂੰ ਨਿਹਾਲ ਕਰੋ। ਸੰਗਤ ਆਪ ਜੀ ਦੇ ਦਰਸ਼ਨਾਂ ਨੂੰ ਤਰਸ ਰਹੀ ਹੈ। ਚਿੱਠੀ ਪੜ੍ਹ ਸੁਣ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਆਖਿਆ ਕਿ ਇਸ ਸਮੇਂ ਕਿਸੇ ਦੂਰ ਦੇਸ਼ ਸਾਡਾ ਜਾਣਾ ਠੀਕ ਨਹੀਂ, ਇਸ ਕਰਕੇ ਸਾਡੇ ਵੱਲੋਂ ਤੁਸੀਂ ਜਾਓ, ਸੰਗਤ ਨੂੰ ਦਰਸ਼ਨ ਦੇ ਕੇ ਗੁਰੂ ਜੀ ਦੀ ਕਾਰ ਭੇਟ ਸੰਭਾਲ ਕੇ ਲੈ ਆਓ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਬਿਧੀ ਚੰਦ ਤਿਆਰ ਹੋ ਕੇ ਉਹਨਾਂ ਦੋਵਾਂ ਸਿੱਖਾਂ ਦੇ ਨਾਲ ਚੱਲ ਪਿਆ। ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਕਰਾਮਾਤ ਦੇ ਕੇ ਉਸ ਵਿੱਚ ਸ਼ਕਤੀ ਭਰ ਦਿੱਤੀ। ਭਾਈ ਬਿਧੀ ਚੰਦ ਸਤਿਨਾਮ ਦਾ ਜਾਪ ਕਰਦਾ ਹੋਇਆ ਤੁਰ ਪਿਆ। ਉਹ ਸੰਗਤ ਪੂਰਬ ਦੱਖਣ ਦੀ ਅਗਨਕੋਟ ਦੇ ਇੱਕ ਟਾਪੂ ਵਿੱਚ ਰਹਿੰਦੀ ਸੀ। ਉਧਰ ਨੂੰ ਜਾਂਦੇ ਹੋਏ ਰਸਤੇ ਵਿੱਚ ਇੱਕ ਨਗਰ ਦਿਓ ਨਗਰ ਵਿੱਚ ਸੁੰਦਰ ਸ਼ਾਹ ਫਕੀਰ ਰਹਿੰਦਾ ਸੀ। ਉਹ ਨਗਰ ਦੇ ਪਾਸ ਇੱਕ ਸੁੱਕਾ ਹੋਇਆ ਬਿਰਛ ਵੇਖ ਕੇ ਭਾਈ ਬਿਧੀ ਚੰਦ ਜੀ ਬੈਠ ਗਏ। ਭਾਈ ਬਿਧੀ ਚੰਦ ਦੇ ਬੈਠਣ ਦੇ ਨਾਲ ਉਹ ਬਿਰਛ ਹਰਿਆ ਹੋ ਗਿਆ। ਲੋਕ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋਏ ਅਤੇ ਬੜੀ ਸ਼ਰਧਾ ਨਾਲ ਸਾਰੇ ਲੋਕ ਭੇਟਾ ਲੈ ਕੇ ਬਿਧੀ ਚੰਦ ਜੀ ਦੇ ਦਰਸ਼ਨ ਕਰਨ ਆਏ। ਜਦੋਂ ਇਸ ਗੱਲ ਦਾ ਪਤਾ ਸੁੰਦਰ ਸ਼ਾਹ ਨੂੰ ਲੱਗਾ, ਉਹ ਆਪਣੇ ਨਿਵਾਸ ਸਥਾਨ ਜੰਗਲ ਵਿੱਚੋਂ ਆਪਣੇ ਨਾਲ ਇੱਕ ਸ਼ੇਰ ਲੈ ਕੇ ਆਇਆ। ਸ਼ੇਰ ਨੂੰ ਵੇਖ ਕੇ ਸਾਰੇ ਲੋਕ ਡਰ ਗਏ। ਭਾਈ ਬਿਧੀ ਚੰਦ ਪਾਸੋਂ ਉੱਠ ਕੇ ਭੱਜ ਗਏ। ਪਰ ਜਦੋਂ ਸੁੰਦਰ ਸ਼ਾਹ ਸ਼ੇਰ ਨੂੰ ਲੈ ਕੇ ਭਾਈ ਬਿਧੀ ਚੰਦ ਦੇ ਨੇੜੇ ਆਇਆ, ਤਾਂ ਬਿਧੀ ਚੰਦ ਨੇ ਸ਼ੇਰ ਵੱਲ ਨਜ਼ਰ ਭਰ ਕੇ ਵੇਖਿਆ, ਸ਼ੇਰ ਉੱਥੇ ਹੀ ਪੱਥਰ ਮੂਰਤੀ ਵਾਂਗੂ ਸਿਰ ਨਿਵਾ ਨੀਵਾਂ ਕਰਕੇ ਖੜਾ ਹੋ ਗਿਆ। ਸੁੰਦਰ ਸ਼ਾਹ ਨੇ ਬਹੁਤ ਜ਼ੋਰ ਲਾਇਆ, ਪਰ ਸ਼ੇਰ ਉੱਥੋਂ ਇੱਕ ਪੈਰ ਵੀ ਅੱਗੇ ਨਾ ਹੋਇਆ। ਤਦ ਸੁੰਦਰ ਸ਼ਾਹ ਆਪ ਇਕੱਲਾ ਹੀ ਅੱਗੇ ਹੋ ਕੇ, ਸ਼ੇਰ ਉੱਥੇ ਹੀ ਪੱਥਰ ਮੂਰਤੀ ਵਾਂਗੂ ਸਿਰ ਨੀਵਾਂ ਕਰਕੇ ਖੜਾ ਹੋ ਗਿਆ। ਸੁੰਦਰ ਸ਼ਾਹ ਨੇ ਬਹੁਤ ਜ਼ੋਰ ਲਾਇਆ, ਪਰ ਸ਼ੇਰ ਉੱਥੋਂ ਇੱਕ ਪੈਰ ਵੀ ਅੱਗੇ ਨਾ ਹੋਇਆ। ਤਦ ਸੁੰਦਰ ਸ਼ਾਹ ਆਪ ਇਕੱਲਾ ਹੀ ਅੱਗੇ ਹੋ ਕੇ ਭਾਈ ਬਿਧੀ ਚੰਦ ਦੇ ਪੈਰੀ ਪੈ ਗਿਆ ਅਤੇ ਆਪਣੀ ਭੁੱਲ ਦੀ ਮਾਫੀ ਮੰਗ ਕੇ ਬੇਨਤੀ ਕੀਤੀ ਕਿ ਸ਼ੇਰ ਨੂੰ ਮੁਕਤੀ ਬਖਸ਼ੋ। ਭਾਈ ਬਿਧੀ ਚੰਦ ਨੇ ਸਤਨਾਮ ਆਖ ਕੇ ਸ਼ੇਰ ਉੱਤੇ ਜਲ ਦਾ ਛੱਟਾ ਮਾਰਿਆ। ਸ਼ੇਰ ਉੱਥੇ ਹੀ ਮੁਰਦਾ ਹੋ ਕੇ ਡਿੱਗ ਪਿਆ। ਸੁੰਦਰ ਸ਼ਾਹ ਇਹ ਅਚਰਜ ਕੌਤਕ ਵੇਖ ਕੇ ਹੋਰ ਵੀ ਬੜਾ ਖੁਸ਼ ਹੋਇਆ। ਉਪਰੰਤ ਸੁੰਦਰ ਸ਼ਾਹ ਨੇ ਬੜੀ ਨਿਮਰਤਾ ਨਾਲ ਭਾਈ ਬਿਧੀ ਚੰਦ ਜੀ ਨੂੰ ਆਪਣੇ ਡੇਰੇ ਲੈ ਆਂਦਾ, ਬੜੇ ਪ੍ਰੇਮ ਨਾਲ ਸੇਵਾ ਕੀਤੀ। ਜਦੋਂ ਤਿੰਨ ਦਿਨਾਂ ਪਿੱਛੋਂ ਬਿਧੀ ਚੰਦ ਜੀ ਅੱਗੇ ਨੂੰ ਤੁਰਨ ਲੱਗੇ ਤਾਂ ਸੁੰਦਰ ਸ਼ਾਹ ਨੇ ਆਖਿਆ ਵੀ ਆਪ ਜੀ ਨੇ ਮੈਨੂੰ ਗਿਆਨ ਦਿੱਤਾ, ਆਪ ਮੇਰੇ ਗੁਰੂ ਹੋ, ਮੈਂ ਚਾਹੁੰਦਾ ਕਿ ਮੇਰੇ ਸਰੀਰ ਦਾ ਅੰਤ ਤੁਹਾਡੇ ਪਾਸ ਹੀ ਹੋਵੇ। ਸੁੰਦਰ ਸ਼ਾਹ ਦੀ ਗੱਲ ਸੁਣ ਕੇ ਭਾਈ ਬਿਧੀ ਚੰਦ ਨੇ ਧੀਰਜ ਦਿੱਤੀ, ਆਖਿਆ ਤੁਹਾਡੀ ਤੇ ਮੇਰੀ ਉਮਰ ਇੱਕੋ ਜਿੰਨੀ ਹੈ, ਅਸੀਂ ਇਕੱਠੇ ਹੀ ਸਰੀਰ ਤਿਆਗਾਂਗੇ। ਇਹ ਗੱਲ ਸੁਣ ਕੇ ਸੁੰਦਰ ਸ਼ਾਹ ਪ੍ਰਸੰਨ ਹੋ ਕੇ ਕਹਿਣ ਲੱਗਾ, ਮੇਰੇ ਧੰਨ ਭਾਗ ਨੇ ਜੋ ਤੁਹਾਡੇ ਨਾਲ ਹੀ ਪਰਲੋਕ ਨੂੰ ਜਾਵਾਂਗਾ। ਇਸ ਉਪਰੰਤ ਭਾਈ ਬਿਧੀ ਚੰਦ ਅੱਗੇ ਚੱਲ ਕੇ ਮਨਾਕ ਸ਼ਹਿਰ ਉਸ ਸੰਗਤ ਪਾਸ ਪਹੁੰਚ ਗਿਆ ਜਿਨੇ ਗੁਰੂ ਜੀ ਨੂੰ ਦਰਸ਼ਨ ਦੇਣ ਵਾਸਤੇ ਬੇਨਤੀ ਕੀਤੀ ਸੀ। ਭਾਈ ਬਿਧੀ ਚੰਦ ਨੇ ਸੰਗਤ ਨੂੰ ਗੁਰੂ ਜੀ ਦਾ ਹੁਕਮਨਾਮਾ ਦਿੱਤਾ, ਜਿਸ ਵਿੱਚ ਲਿਖਿਆ ਹੋਇਆ ਸੀ, ਇਹ ਭਾਈ ਬਿਧੀ ਚੰਦ ਜੀ ਸਾਡਾ ਹੀ ਰੂਪ ਨੇ, ਗੁਰੂ ਦੀ ਕਾਰ ਭੇਟ ਇਹਨਾਂ ਨੂੰ ਦੇਣੀ, ਸਭ ਦੀਆਂ ਮਨੋਕਾਮਨਾ ਗੁਰੂ ਜੀ ਪੂਰੀਆਂ ਕਰਨਗੇ। ਮਨਾਕ ਸ਼ਹਿਰ ਦੀ ਸੰਗਤ ਨੇ ਇੱਕ ਮਹੀਨਾ ਭਰ ਭਾਈ ਬਿਧੀ ਚੰਦ ਜੀ ਨੂੰ ਆਪਣੇ ਪਾਸ ਰੱਖ ਕੇ ਯਥਾ ਸ਼ਕਤ ਪ੍ਰੇਮ ਭਾਵ ਨਾਲ ਸੇਵਾ ਕੀਤੀ ਅਤੇ ਗੁਰੂ ਦੀ ਕਾਰ ਭੇਟ ਅਰਪਣ ਕਰਕੇ ਵਿਦਿਆ ਕੀਤਾ। ਭਾਈ ਬਿਧੀ ਚੰਦ ਜੀ ਸੰਗਤ ਵੱਲੋਂ ਦਿੱਤੀ ਹੋਈ ਕਾਰ ਭੇਟ ਹੋਰ ਅਮੋਲਕ ਚੀਜ਼ਾਂ ਜਹਾਜ਼ ਦੇ ਰਸਤੇ ਸਮੁੰਦਰ ਪਾਰ ਕਰਕੇ ਖੁਸ਼ਕੀ ਦਾ ਰਸਤਾ ਪੈਦਲ ਕਰਕੇ ਕੀਰਤਪੁਰ ਗੁਰੂ ਜੀ ਪਾਸ ਪਹੁੰਚ ਗਏ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਸਾਰੀ ਭੇਟਾ ਅੱਗੇ ਰੱਖ ਦਿੱਤੀ। ਗੁਰੂ ਜੀ ਭਾਈ ਬਿਧੀ ਚੰਦ ਪਾਸੋਂ ਸਾਰਾ ਹਾਲ ਸੁਣ ਕੇ ਬੜੇ ਪ੍ਰਸੰਨ ਹੋਏ। ਸਾਵਣ ਭਾਦਰੋਂ ਦੀ ਬਰਖਾ ਦੀ ਰੁੱਤ ਦਾ ਸਮਾਂ, ਕੀਰਤਪੁਰ ਗੁਰੂ ਜੀ ਦੇ ਦਰਬਾਰ ਵਿੱਚ ਸਦਾ ਹੀ ਸ਼ਬਦ ਕੀਰਤਨ ਹੁੰਦਾ ਰਹਿੰਦਾ, ਜਿਹਨੂੰ ਸੁਣ ਸੁਣ ਕੇ ਗੁਰ ਸਿੱਖ ਗੁਰਮਤਿ ਨੂੰ ਗ੍ਰਹਿਣ ਕਰਦੇ। ਇੱਕ ਦਿਨ ਬਾਬਾ ਗੁਰਦਿੱਤਾ ਜੀ ਸਵੇਰੇ ਹੀ ਸ਼ਿਕਾਰ ਖੇਡਣ ਚਲੇ ਗਏ। ਦੁਪਹਿਰ ਤੱਕ ਕੋਈ ਸ਼ਿਕਾਰ ਨਹੀਂ ਮਿਲਿਆ। ਬਾਬਾ ਜੀ ਦੇ ਸ਼ਿਕਾਰੀ ਦੂਰ ਦੂਰ ਤੱਕ ਪਹਾੜ ਵਿੱਚ ਸ਼ਿਕਾਰ ਨੂੰ ਲੱਭਣ ਵਾਸਤੇ ਫਿਰ ਰਹੇ ਸਨ। ਇੱਕ ਸ਼ਿਕਾਰੀ ਨੇ ਹਰਨ ਦੇ ਭੁਲੇਖੇ ਇੱਕ ਗਾਂ ਨੂੰ ਗੋਲੀ ਮਾਰਤੀ। ਜਦੋਂ ਸ਼ਿਕਾਰੀ ਨੇ ਪਾਸ ਜਾ ਕੇ ਵੇਖਿਆ ਵੀ ਉਹ ਪਹਾੜੀਆਂ ਦੀ ਗਊ ਸੀ, ਜਿਹਨੂੰ ਵੇਖ ਕੇ ਉਹ ਬੜਾ ਪਛਤਾਇਆ ਵੀ ਇਹ ਤਾਂ ਅਨਰਥ ਹੀ ਪਾਪ ਹੋ ਗਿਆ। ਉਧਰ ਜਦੋਂ ਉਸ ਗਊ ਦੇ ਮਾਲਕਾਂ ਨੂੰ ਪਤਾ ਲੱਗਾ, ਉਹਨਾਂ ਨੇ ਸ਼ਿਕਾਰੀ ਨੂੰ ਫੜ ਕੇ ਰੌਲਾ ਪਾਤਾ, ਇਹਨੇ ਸਾਡੀ ਗਊ ਮਾਰ ਦਿੱਤੀ, ਅਸੀਂ ਗਊ ਲੈ ਕੇ ਛੱਡਾਂਗੇ, ਨਹੀਂ ਤਾਂ ਇਹਨੂੰ ਘਰ ਵਿੱਚ ਕੈਦ ਕਰਕੇ ਰੱਖਾਂਗੇ। ਰੌਲਾ ਸੁਣ ਕੇ ਬਾਬਾ ਗੁਰਦਿੱਤਾ ਜੀ ਵੀ ਉੱਥੇ ਪਹੁੰਚ ਗਏ। ਪਹਾੜੀਆਂ ਨੇ ਬਾਬਾ ਜੀ ਪਾਸ ਆਪਣੀ ਮਰੀ ਹੋਈ ਗਾਂ ਬਾਰੇ ਦੱਸਿਆ ਤੇ ਬੇਨਤੀ ਕੀਤੀ ਕਿ ਸਾਡੀ ਗਾਂ ਨੇ ਮਾਰ ਦਿੱਤੀ ਹੈ, ਇਹਦੀ ਦੁਹਾਈ ਹੈ। ਸ਼ਿਕਾਰੀ ਨੇ ਉਹਨਾਂ ਪਾਸੋਂ ਆਪਣੀ ਰਿਹਾਈ ਵਾਸਤੇ ਬੇਨਤੀ ਕੀਤੀ। ਹੁਣ ਦੋਵਾਂ ਦੀਆਂ ਪੁਕਾਰਾਂ ਸੁਣ ਕੇ ਬਾਬਾ ਜੀ ਨੇ ਪਹਾੜੀਆਂ ਨੂੰ ਆਖਿਆ, ਇਹਨੇ ਜਾਣਬੁੱਝ ਕੇ ਗਊ ਨਹੀਂ ਮਾਰੀ, ਇਹਨੂੰ ਛੱਡ ਦਿਓ, ਇਹ ਹੁਣ ਮਰ ਗਈ ਹੈ, ਜਿਉਂ ਤਾਂ ਸਕਦੀ ਨਹੀਂ। ਪਹਾੜੀਆਂ ਨੇ ਆਖਿਆ, ਆਪ ਗੁਰੂ ਜੀ ਦੇ ਪੁੱਤਰ ਕਲਾਵਾਨ ਹੋ, ਤੁਸੀਂ ਇਸ ਮਰੀ ਹੋਈ ਗਾਂ ਨੂੰ ਜਿਵਾ ਦਿਓ, ਆਪਣੇ ਨੌਕਰ ਨੂੰ ਛੁਡਾ ਕੇ ਲੈ ਜਾਓ। ਜੇ ਜ਼ੋਰ ਨਾਲ ਇਹਨੂੰ ਛੁਡਾ ਕੇ ਲੈ ਜਾਓਗੇ, ਅਸੀਂ ਆਪਣੇ ਰਾਜੇ ਪਾਸ ਜਾ ਕੇ ਪੁਕਾਰ ਕਰਾਂਗੇ, ਫਿਰ ਝਗੜਾ ਵੱਧ ਜੂ। ਇਸ ਤਰ੍ਹਾਂ ਦਾ ਝਗੜਾ ਸੁਣ ਕੇ ਬਾਬਾ ਜੀ ਨੇ ਵਿਚਾਰਿਆ ਕਿ ਭਾਵੇਂ ਕਰਾਮਾਤ ਵਿਖਾਉਣੀ ਗੁਰਮਤਿ ਦੇ ਵਿਰੁੱਧ, ਪਰ ਇਸ ਸਮੇਂ ਜੇ ਗਾਂ ਨੂੰ ਨਾ ਜਿੰਦਾ ਕੀਤਾ, ਸਾਡੇ ਨੌਕਰ ਦਾ ਕਿਸੇ ਨਾਮ ਨਹੀਂ ਲੈਣਾ, ਸਾਰੇ ਲੋਕ ਸਾਡਾ ਹੀ ਅਪਜਸ ਕਰਨਗੇ। ਗੁਰੂ ਪੁੱਤਰ ਨੇ ਗਊ ਮਾਰ ਕੇ ਮਹਾਪਾਪ ਕੀਤਾ। ਇਸ ਤਰ੍ਹਾਂ ਕੁਝ ਚਿਰ ਚੁੱਪ ਧਾਰਨ ਕਰਕੇ ਬਾਬਾ ਜੀ ਨੇ ਵਿਚਾਰਿਆ ਕਿ ਗਊ ਦਾ ਮਾਰਨ ਦਾ ਬਹੁਤ ਦੋਸ਼ ਹੁੰਦਾ, ਇਸ ਕਰਕੇ ਇਹਨੂੰ ਜਵਾਬ ਦੇਣ ਨਾਲ ਹੀ ਸਾਰਾ ਝਗੜਾ ਮਿਟ ਸਕਦਾ। ਇਹ ਵਿਚਾਰ ਕਰਕੇ ਬਾਬਾ ਜੀ ਨੇ ਨਿੰਮ ਦੇ ਬਿਰਛ ਦੀ ਛੜੀ ਫੜ ਕੇ ਗਊ ਦੇ ਸਰੀਰ ਨੂੰ ਲਾ ਕੇ ਆਖਿਆ, ਹੇ ਗਊ ਮਾਤਾ, ਨੀਂਦ ਨੂੰ ਤਿਆਗ ਕੇ ਪਹਿਲੇ ਵਾਂਗ ਹੀ ਘਾਹ ਚਰਨ ਲੱਗ ਜਿਓ। ਬਾਬਾ ਜੀ ਦੇ ਇਹ ਵਾਕ ਕਹਿਣ ਨਾਲ ਸਾਰਿਆਂ ਦੇ ਸਾਹਮਣੇ ਗਊ ਉੱਠ ਕੇ ਘਾਹ ਪੱਠਾ ਖਾਣ ਲੱਗ ਪਈ। ਲੋਕ ਵੇਖ ਕੇ ਬੜੇ ਹੈਰਾਨ ਹੋ ਗਏ। ਗਊ ਦੇ ਮਾਲਕ ਗਊ ਨੂੰ ਹਿੱਕ ਕੇ ਖੁਸ਼ੀ ਨਾਲ ਆਪਣੇ ਘਰ ਲੈ ਗਏ। ਉਪਰੰਤ ਜਦੋਂ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਆਖਿਆ, ਤੁਸੀਂ ਸ੍ਰੀ ਅਟਲ ਰਾਏ ਜੀ ਵਾਂਗੂ ਅਯੋਗ ਕੰਮ ਕੀਤਾ, ਇਹ ਗੱਲ ਤੁਸਾਂ ਚੰਗੀ ਨਹੀਂ ਕੀਤੀ। ਆਪਣੀ ਵਡਿਆਈ ਵਾਸਤੇ ਤੁਹਾਡੇ ਤੋਂ ਅਜ਼ਰ ਨਹੀਂ ਜਰਿਆ ਗਿਆ। ਸ਼ਾਹ ਪਾਤਸ਼ਾਹ ਨੇ ਸਾਰਿਆਂ ਨੇ ਮਰਨਾ, ਕਿਸ ਕਿਸ ਨੂੰ ਜਵਾਓਗੇ? ਜੇ ਤੁਸੀਂ ਇਸ ਤਰ੍ਹਾਂ ਕਰਨਾ ਫਿਰ ਅਸੀਂ ਪ੍ਰਾਣ ਤਿਆਗ ਦਿੰਦੇ ਹਾਂ। ਗੁਰੂ ਜੀ ਦਾ ਇਹ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਆਪ ਜੀ ਦੇ ਹੁਕਮ ਨੂੰ ਮੰਨਣਾ ਹੀ ਯੋਗ ਹੈ, ਇਸ ਵਿੱਚ ਹੀ ਮੈਨੂੰ ਆਪਣਾ ਭਲਾ ਜਾਪਦਾ। ਇਹ ਬਚਨ ਕਰਕੇ ਬਾਬਾ ਜੀ ਨੇ ਗੁਰੂ ਪਿਤਾ ਜੀ ਦੀਆਂ ਤਿੰਨ ਪਰਿਕਰਮਾ ਕਰਕੇ ਚਰਨਾਂ ਤੇ ਮੱਥਾ ਟੇਕਿਆ, ਚੁੱਪ ਕਰਕੇ ਬਾਹਰ ਨਿਕਲ ਗਏ। ਸਤਿਨਾਮ ਦਾ ਸਿਮਰਨ ਕਰਦੇ। ਸਤਿਨਾਮ ਵਾਹਿਗੁਰੂ, ਸਤਿਨਾਮ।